ਹਾਂਜੀ ਬਾਬੇ, ਕੀ ਹਾਲ ਚਾਲ ਆ ਤੁਹਾਡਾ? ਆਪਣੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਮਿੱਤਰੋ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮਿੱਤਰੋ ਆਪਾਂ ਲੈ ਕੇ ਨਵਾਂ ਵਲੌਗ ਤੁਹਾਡੇ ਲਈ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ, ਤੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਆਪਾਂ ਚੱਲੇ ਹਾਂ ਜੀ ਬਾਬਾ ਬੁੱਢਾ ਸਾਹਿਬ, ਤੇ ਟਰਾਲਾ ਆਪਣਾ ਤਿਆਰ ਹੋ ਗਿਆ, ਵਿੱਚ ਬਸ ਇਹਦੇ ਗੱਦੇ ਗੁੱਦੇ ਧਰਨੇ ਆ ਮਾੜੇ ਸੈੱਟ ਕਰਕੇ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ, ਤੁਹਾਨੂੰ ਕਰਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਮਿੱਤਰੋ। ਤੇ ਅੱਜ ਆਪਾਂ ਤੁਰਨਾ ਸੁਬਾਹ ਬਾਰਾਂ ਵਜੇ ਤੋਂ ਬਾਅਦ, ਮੀਨਜ਼ ਦੋ ਕੁ ਵਜੇ। ਤੇ ਤੁਹਾਨੂੰ ਹੁਣ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਗਏ ਤਾਂ ਜ਼ਰੂਰ ਤੁਹਾਨੂੰ ਸਾਰੀਆਂ ਕਲਿੱਪਾਂ ਲਾ ਕੇ ਦਿਖਾਵਾਂਗੇ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਉੱਧਰ ਟਰੈਕਟਰ ਰੈਡੀ ਕਰ ਰਹੇ ਆ ਮੁੰਡੇ। ਤੇ ਬਾਕੀ ਆਪਣੇ ਵਲੌਗ ਨੂੰ ਵੱਧ ਤੋਂ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਮਿੱਤਰੋ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਟਰੈਕਟਰ ਦੀ ਹੁੱਕ ਦਾ ਕਰ ਰਹੇ ਸੈੱਟ, ਤੇ ਮਿਲਦੇ ਹਾਂ ਤੁਹਾਨੂੰ। ਇੱਧਰ ਆਪਣਾ ਟਰਾਲਾ ਤਿਆਰ ਆ, ਹੁਣ ਹੁਣ ਜਦੋਂ ਤੁਰੇ ਉਹੀ ਕਲਿੱਪ ਲਾਵਾਂਗੇ, ਤੇ ਗੱਦੇ ਧਰ ਕੇ ਲੈ ਕੇ ਆਉਣੇ ਆ ਤੇ ਓਕੇ ਆਉ ਸਾਰੇ ਪਾਸਿਓਂ, ਤੇ ਬਣੇ ਰਹੋ ਵਲੌਗ ਦੇ ਨਾਲ। ਆਹ ਮੁੰਡੇ ਨੂੰ ਦੇਖਿਆ ਤੁਸੀਂ ਕੌਣ ਆ ਆਉਂਦਾ? ਦੇਖੋ ਇੱਧਰ ਕਲੀਸ ਚੱਕੀ ਲਿਆਉਂਦਾ। ਕਰਦੇ ਆ ਮਿੱਤਰੋ ਰੈਡੀ।
ਹਾਂਜੀ ਬਾਬਾ ਜੀ, ਚੱਲ ਪਿਆ ਹੁਣ ਆਪਾਂ ਮੇਲੇ ਨੂੰ। ਇੱਧਰ ਸੰਗਤ ਜੀ ਆਪਣੇ ਇੱਧਰ ਵਲੌਗ ਬਣਾਉਣ ਲਈ ਖੜੀ ਹੈ ਤੇ ਇੱਕ ਇੱਧਰ ਸਾਡਾ ਵੀਰ ਖੜਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਰਾਹ 'ਚ ਜਿਹੜੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਕਲਿੱਪਾਂ ਜ਼ਰੂਰ ਲਾਵਾਂਗੇ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਵਲੌਗ ਨੂੰ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਲਓ ਵੀ ਸੰਗਤ, ਆਪਾਂ ਪਹੁੰਚ ਗਏ ਸੀਗੇ ਮਖੂ। ਮਖੂ ਘੰਟਾ ਲੱਗ ਗਿਆ, ਫਾਟਕ ਲੱਗਿਆ ਪਿਆ ਸੀਗਾ ਤੇ ਕ੍ਰੋਸ ਕਰਕੇ ਮਖੂ ਖੜ ਕੇ ਬਸ ਹਰੀਕੇ ਪੱਤਣ ਪਹੁੰਚਣ ਵਾਲੇ ਆਪਾਂ ਗਾਂਹ, ਹਰੀਕੇ ਪੱਤਣ ਥੋੜ੍ਹੀ ਕੁ ਦੂਰ ਆ। ਤੇ ਬਾਕੀ ਜਿਹੜੇ ਗੁਰਦੁਆਰਾ ਸਾਹਿਬ ਪਹਿਲਾਂ ਰੁਕਿਆ ਆਪਾਂ ਉਹ ਵੀ ਕਲਿੱਪ ਲਾਵਾਂਗੇ, ਬਸ ਮੇਨ ਮੇਨ ਗੁਰਦੁਆਰੇ ਦੀਆਂ ਕਲਿੱਪਾਂ ਲਾਵਾਂਗੇ ਮਿੱਤਰੋ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਫੋਨ ਵੀ ਚਾਰਜ ਘੱਟ ਹੀ ਚਲਾਈ ਜਾਂਦੇ ਬੈਠੇ। ਤੇ ਸੋ ਲੰਗਰ ਸੇਵਾਦਾਰ ਉੱਧਰ ਛਕਣ ਗਏ ਆ, ਤੇ ਬਾਕੀ ਅਸੀਂ ਅਸੀਂ ਖੜੇ ਸੀ ਟਰੈਕਟਰ ਕੋਲ, ਤੇ ਬਾਈ ਥੋੜ੍ਹਾ ਜਿਹਾ ਕਰੀ ਜਾਂਦਾ ਮਕੈਨਿਕੀ। ਬਾਕੀ ਬਣੇ ਰਹੋ ਮਿੱਤਰੋ ਆਪਣੇ ਵਲੌਗ ਦੇ ਨਾਲ, ਮਿਲਦੇ ਆ ਫਿਰ। ਵੀ ਸੰਗਤ ਪਹੁੰਚ ਗਏ ਸੀਗੇ ਅੰਬਾ ਅੰਮ੍ਰਿਤਸਰ। ਪਹਿਲਾਂ Baba Budha Sahib ਰੁਕਣਾ ਸੀ, ਕਹਿੰਦੇ ਵੀ ਅੰਮ੍ਰਿਤਸਰ ਚੱਲਣਾ, ਤੇ ਤੋਂ ਬਾਅਦ ਚੱਲਾਂਗੇ ਆਪਾਂ ਛੜਾ ਸਾਹਿਬ ਗੁਰਦੁਆਰਾ, ਉਹ ਤੋਂ ਬਾਅਦ Baba Budha Sahib. ਤੇ ਮਿੱਤਰੋ ਮਿਲਦੇ ਆ ਤੁਹਾਨੂੰ ਹੁਣ ਜਾ ਕੇ ਆਪਾਂ ਦਰਬਾਰ ਸਾਹਿਬ ਦੀਆਂ ਕਲਿੱਪਾਂ ਲਾਉਣਾ। ਇੱਥੇ ਲਾਦਾ ਵਾ ਪਾਰਕਿੰਗ ਟਰੈਕਟਰ, ਦੇਖੋ ਸੰਗਤ ਬਹੁਤ ਖੜੀ ਹੋਈ ਆ। ਇਧਰ ਆਪਣਾ ਲਾਲ ਟਮਾਟਰ ਹੀ ਖੜਾ ਤੇ ਉਧਰ ਆਪਣਾ ਨੀਲਾ ਘੋੜਾ ਖੜਾ ਮਿੱਤਰੋ। ਤੇ ਹੁਣ ਦਰਬਾਰ ਸਾਹਿਬ ਚ ਲਾ ਕੇ ਕਲਿੱਪਾਂ ਲਾਉਣੇ, ਬਣੇ ਰਹੋ ਵਲੌਗ ਨਾਲ ਮਿੱਤਰੋ। ਲੋ ਵੀ ਸੰਗਤ, ਆਪਾਂ ਦਰਬਾਰ ਸਾਹਿਬ ਪਹੁੰਚ ਰਹੇ ਆ, ਤੇ ਜਾ ਕੇ ਕਰਕੇ ਇਸ਼ਨਾਨ ਤੇ ਹੁੰਨੇ ਆ ਨਮਸਤਕ ਬਾਬਾ ਜੀ ਅੱਗੇ। ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਆ ਸਾਡਾ ਮਿੰਨਾ ਬੱਚਾ ਦੇ ਨਾਲ ਬਰਾੜ ਸਾਹਿਬ ਚੱਲੇ ਆ, ਤੇ ਬਣੇ ਰਹੋ ਮਿੱਤਰੋ। ਓਏ ਬਾਬਾ ਦਰਬਾਰ ਸਾਹਿਬ ਪਹੁੰਚ ਗਏ ਸੀ, ਕਰੋ ਦਰਸ਼ਨ।
ਲਓ ਜੀ, ਕਰੋ ਗੁਰੂ ਰਾਮਦਾਸ ਜੀ ਦੇ ਦਰਸ਼ਨ।
ਹਮ ਦੀਪਕ ਭਿਖਾਰੀ ਤੇਰੇ, ਹਮ ਦੀਪਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ।
ਜੀ ਸੰਗਤ, ਆਪਾਂ ਕਰਕੇ ਦਰਸ਼ਨ ਤੇ ਹੁਣ ਤੋਂ ਬਾਅਦ ਚਾਲੇ, ਤੇ ਹੁਣ ਤੁਹਾਨੂੰ ਮਿਲਾਂਗੇ ਆਪਾਂ ਗੁਰਦੁਆਰਾ ਰਾਹ 'ਚੋਂ ਨਾ ਭੁੱਲ ਗਏ, ਉੱਥੇ ਜਾ ਕੇ ਉਹਦਾ ਕਲਿੱਪ ਦਿਖਾਵਾਂਗੇ ਤੁਹਾਨੂੰ ਅਗਲੇ ਵਲੌਗ 'ਚ। ਇਸ ਵਲੌਗ ਨੂੰ ਇੱਥੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਮਿੱਤਰੋ, ਵੱਧ ਤੋਂ ਵੱਧ ਕਮੈਂਟ ਸ਼ੇਅਰ, ਤੇ ਮਿਲਦੇ ਹਾਂ Baba Budha Sahib ਜਾ ਕੇ ਤੁਹਾਨੂੰ ਉਹ ਦੂਸਰੇ ਵਲੌਗ 'ਚ ਮਿਲਣਗੇ ਮਿੱਤਰੋ। ਤੇ ਵਲੌਗ ਨੂੰ ਵੱਧ ਤੋਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਲੋੜ ਆ ਮਿੱਤਰੋ ਆਪਣੇ। ਤੇ ਕਰਿਓ ਦਰਸ਼ਨ ਬਾਬਾ ਜੀ ਦੇ, ਅੰਮ੍ਰਿਤਸਰ ਪਹੁੰਚੇ ਤੇ ਹੁਣ ਆਪਾਂ।